ਜਿੰਦਾਬਾਦ, ਬੇਲਨ ਬ੍ਰਿਗੇਡ ਜਿੰਦਾਬਾਦ। ਜਿਹੜਾ ਨਸ਼ਾ ਵੰਡੇਗਾ, ਬੇਲਣ ਉਹਨੂੰ ਫੰਡੇਗਾ। ਜਿਹੜਾ ਨਸ਼ਾ ਵੰਡੇਗਾ, ਬੇਲਣ ਉਹਨੂੰ ਫੰਡੇਗਾ।
ਸ਼ਰਾਬ ਅਤੇ ਹੋਰ ਨਸ਼ਿਆਂ ਨਾਲ ਸਮਾਜ ਨੂੰ ਖੋਖਲਾ ਕਰ ਚੁੱਕੇ ਮਨੁੱਖਤਾ ਦੇ ਦੁਸ਼ਮਣ ਅੱਜ ਵੀ ਬੜੀ ਬੇਸ਼ਰਮੀ ਨਾਲ ਆਖ ਰਹੇ ਹਨ ਕਿ ਸ਼ਰਾਬ ਉੱਤੇ ਮੁਕੰਮਲ ਪਾਬੰਦੀ ਨਹੀਂ ਲੱਗ ਸਕਦੀ, ਕਿਉਂਕਿ ਇਹ ਸਰਕਾਰ ਦੀ ਆਮਦਨ ਦਾ ਇੱਕ ਮੁੱਖ ਸੋਮਾ ਹੈ। ਅਜਿਹੇ ਸਿਆਸਤਦਾਨਾਂ ਕੋਲੋਂ ਕੀ ਆਸ ਰੱਖੀ ਜਾ ਸਕਦੀ ਹੈ, ਇਹ ਸ਼ਾਇਦ ਦੱਸਣ ਦੀ ਲੋੜ ਨਹੀਂ। ਇਹੋ ਜਿਹੀ ਨਾਜ਼ੁਕ ਹਾਲਤ ਵਿੱਚ ਨਸ਼ਿਆਂ ਖਿਲਾਫ ਸੰਘਰਸ਼ ਕਰ ਰਿਹਾ ਸੰਗਠਨ ਬੇਲਨ ਬ੍ਰਿਗੇਡ ਭਾਵੇਂ ਇਕੱਲਾ ਅਤੇ ਅਲੱਗ-ਥਲੱਗ ਪਿਆ ਮਹਿਸੂਸ ਹੋ ਰਿਹਾ ਹੈ, ਪਰ ਇਸ ਦੇ ਬਾਵਜੂਦ ਇਹ ਟੀਮ ਪੂਰੀ ਚੜ੍ਹਦੀ ਕਲਾ ਵਿੱਚ ਹੈ। ਨਸ਼ਿਆਂ ਦੇ ਨਾਪਾਕ ਵਪਾਰ ਨੂੰ ਰੋਕਣ ਦਾ ਅੰਦੋਲਨ ਧਾਰਮਿਕ ਸਥਾਨਾਂ ਵਿੱਚ ਲੈ ਜਾਣ ਤੋਂ ਬਾਅਦ ਬੇਲਨ ਬ੍ਰਿਗੇਡ ਨੇ ਜਿੱਥੇ ਔਰਤਾਂ ਨੂੰ ਲਾਮਬੰਦ ਕਰਨ ਦੀ ਮੁਹਿੰਮ ਹੋਰ ਤੇਜ਼ ਕੀਤੀ ਹੈ, ਉੱਥੇ ਚੋਣਾਂ ਦੌਰਾਨ ਨਸ਼ਿਆਂ ਦੀ ਲੁਕਵੀਂ ਵੰਡ ਨੂੰ ਬੇਨਕਾਬ ਕਰਨ ਲਈ ਵੀ ਕਮਰ ਕੱਸ ਲਈ ਹੈ। ਇਸ ਬਾਰੇ ਬੇਲਨ ਬ੍ਰਿਗੇਡ ਦੀ ਮੁਖੀ ਅਨੀਤਾ ਸ਼ਰਮਾ ਨੇ ਪੰਜਾਬ ਸਕਰੀਨ ਨੂੰ ਦੱਸਿਆ ਕਿ ਸਾਡੀ ਗੁਪਤ ਟੀਮ ਹੁਣ ਸਟਿੰਗ ਆਪਰੇਸ਼ਨਾਂ ਵਰਗੇ ਐਕਸ਼ਨ ਲਈ ਵੀ ਪੂਰੀ ਤਰ੍ਹਾਂ ਤਿਆਰ ਹੈ।
ਤੇ ਬੇਟੀ ਬਚਾਓ ਕਹਿੰਦੇ ਆ ਨਾ, ਇਹਦੇ ਲਈ ਕਈ ਹਜ਼ਾਰ ਕਰੋੜਾਂ ਰੁਪਏ ਦਾ ਬਜਟ ਸਰਕਾਰ ਵੱਲੋਂ ਰੱਖਿਆ ਜਾਂਦਾ। ਉਹ ਬੇਟੀ ਪੜ੍ਹਾਓ ਬੇਟੀ ਬਚਾਓ ਨੂੰ ਵੀ, ਵੂਮਨ ਐਮਪਾਵਰਮੈਂਟ ਨੂੰ ਵੀ ਕਰਨਾ ਕਿ ਨਹੀਂ ਐਮਪਾਵਰ? ਆਦਮੀਆਂ ਦੇ ਕੋਲ ਉਹਨਾਂ ਦੇ ਬਜਟ ਆਉਂਦੇ ਨੇ, ਉਹ ਉਹਨਾਂ ਨੂੰ ਆਪਣੇ ਹਿਸਾਬ ਦੇ ਨਾਲ ਪੈਸੇ ਵੰਡਦੇ ਆ ਲੋਕਾਂ ਨੂੰ। ਲੋਕਾਂ ਨੂੰ ਤਾਂ ਉਹਦਾ ਪੱਚੀ ਪਰਸੈਂਟ ਵੀ ਨਹੀਂ, ਵੀਹ ਪਰਸੈਂਟ ਵੀ ਨਹੀਂ ਆਉਂਦਾ ਨੀਚੇ ਤੱਕ, ਸਾਰੇ ਉੱਪਰ ਹੀ ਖਤਮ ਹੋ ਜਾਂਦੇ ਆ, ਕਾਗਜ਼ਾਂ ਦੇ ਵਿੱਚ ਕਾਗਜ਼ੀ ਕਾਰਵਾਈ ਹੋ ਜਾਂਦੀ ਆ। ਅੱਜ ਸਾਨੂੰ ਸੱਤਰ ਸਾਲ ਐਜੂਕੇਸ਼ਨ ਦਿੱਤੀ ਜਾਵੇ। ਜੇ ਅਸੀਂ ਆਪਣੇ ਆਪ ਨੂੰ ਇਨਸਾਨ ਸਮਝੀਏ ਤਾਂ ਤੇ ਇਨਸਾਨ ਤਾਂ ਦੋ ਹੀ ਨੇ ਰੱਬ।
ਦੋਸਤੋ, ਆਉਣ ਵਾਲੀਆਂ ਚੋਣਾਂ ਦੇ ਵਿੱਚ ਨਸ਼ਾ ਵੰਡਣ ਵਾਲੇ ਉਮੀਦਵਾਰਾਂ ਦੇ ਖਿਲਾਫ ਜਿੱਥੇ ਇਲੈਕਸ਼ਨ ਕਮਿਸ਼ਨ ਨੇ ਸ਼ਿਕੰਜਾ ਕੱਸਣਾ ਸ਼ੁਰੂ ਕੀਤਾ ਹੈ, ਉੱਥੇ ਹੀ ਸਮਾਜਿਕ ਜਥੇਬੰਦੀਆਂ ਵੀ ਅੱਗੇ ਆ ਰਹੀਆਂ, ਜਿਨ੍ਹਾਂ ਵਿੱਚੋਂ ਬੇਲਨ ਬ੍ਰਿਗੇਡ ਪ੍ਰਮੁੱਖ ਹੈ। ਉਹਨਾਂ ਨੇ ਕੀ ਯੋਜਨਾ ਤਿਆਰ ਕੀਤੀ ਹੈ, ਇਸ ਬਾਰੇ ਦੱਸਣਗੇ ਅਨੀਤਾ ਸ਼ਰਮਾ ਜੀ।
ਜਿਸ ਤਰ੍ਹਾਂ ਕਿ ਬੇਲਣ ਬ੍ਰਿਗੇਡ ਨੇ ਸਭ ਤੋਂ ਪਹਿਲਾਂ ਨਸ਼ਿਆਂ ਦੇ ਵਿਰੁੱਧ ਆਵਾਜ਼ ਉਠਾਉਣ ਦੀ ਮੁਹਿੰਮ ਸ਼ੁਰੂ ਕੀਤੀ ਸੀ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਇਹਦੀ ਕੰਪੇਨ ਚੱਲ ਰਹੀ ਹੈ, ਪਰ ਜਿਹੜੇ ਸਾਡੇ ਰਾਜਨੇਤਾ ਹੈਗੇ ਆ ਉਹਨਾਂ ਦੇ ਉੱਤੇ ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਉਹਨਾਂ ਦੀ ਇਨਕਮ ਦਾ ਸੋਰਸ ਉਹੀ ਆ। ਹੁਣੇ-ਹੁਣੇ ਕੈਪਟਨ ਅਮਰਿੰਦਰ ਸਿੰਘ ਨੇ ਵੀ ਕਿਹਾ ਕਿ ਸ਼ਰਾਬ ਜਿਹੜਾ ਮੁੱਖ ਇਨਕਮ ਦਾ ਸੋਰਸ ਹੈਗੀ ਆ, ਉਸ ਇਨਕਮ ਤੋਂ ਇਹ ਸਾਰੇ ਰਾਜਨੇਤਾ ਆਪਣੀ ਐਸ਼ਪ੍ਰਸਤੀ ਕਰਦੇ ਆ, ਬਾਡੀਗਾਰਡ ਰੱਖਦੇ ਆ, ਗੱਡੀਆਂ ਰੱਖਦੇ ਨੇ, ਇਹਨਾਂ ਨੂੰ ਦਸ ਦਸ ਬੰਦੇ ਸਿਕਿਉਰਿਟੀ ਗਾਰਡ ਚਾਹੀਦੇ ਨੇ। ਤੇ ਬੇਲਣ ਬ੍ਰਿਗੇਡ ਨੇ ਹੁਣ, ਕਿਉਂਕਿ ਹੁਣ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ ਪੰਜਾਬ ਦੇ ਵਿੱਚ ਇਸ ਵੇਲੇ, ਤੇ ਸਾਰੇ ਰਾਜਨੇਤਾ ਵੀ ਅਲੱਗ-ਅਲੱਗ ਜਗ੍ਹਾ ਦੇ ਉੱਤੇ ਸ਼ਰਾਬ ਤੇ ਹੋਰ ਜਿਹੜੇ ਨਸ਼ੇ ਦੇ ਪਦਾਰਥ ਆ ਉਹਨਾਂ ਨੂੰ ਵੰਡਣ ਵਾਸਤੇ ਇਕੱਠਾ ਕਰਨਾ ਇਹਨਾਂ ਨੇ ਸ਼ੁਰੂ ਕਰ ਦਿੱਤਾ, ਤੇ ਬੇਲਣ ਬ੍ਰਿਗੇਡ ਨੇ ਇਹਨਾਂ ਦੇ ਵਿਰੁੱਧ ਮੁਹਿੰਮ ਵਾਸਤੇ ਵੀ ਆਪਣੀ ਕਮਰ ਕੱਸ ਲਈ ਆ। ਹੁਣ ਬੇਲਣ ਬ੍ਰਿਗੇਡ ਨੇ ਆਪਣੀਆਂ ਅਲੱਗ-ਅਲੱਗ ਟੀਮਾਂ ਦੇ ਨਾਲ ਅਲੱਗ-ਅਲੱਗ ਬੀਬੀਆਂ ਨੂੰ ਤਿਆਰ ਕਰ ਲਿਆ ਤਾਂ ਕਿ ਉਹ ਸਟਿੰਗ ਆਪਰੇਸ਼ਨ ਕਰਨ, ਤੇ ਉਹਨਾਂ ਨੂੰ ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਕੈਮਰੇ, ਅੱਜ ਕੱਲ੍ਹ ਮੋਬਾਈਲ ਦੇ ਵਿੱਚ ਵੀ ਮੂਵੀ ਬਣ ਜਾਂਦੀ ਆ, ਤੇ ਕੈਮਰੇ ਵੀ ਦਿੱਤੇ ਗਏ ਨੇ, ਤੇ ਅਸੀਂ ਅਲੱਗ-ਅਲੱਗ ਟੀਮਾਂ ਮੁਹੱਲਿਆਂ ਦੇ ਵਾਈਜ਼ ਆਪਣੀਆਂ ਗਠਿਤ ਕਰਕੇ ਉਹਨਾਂ ਨੂੰ ਸਟਿੰਗ ਆਪਰੇਸ਼ਨਾਂ ਲਈ ਟ੍ਰੇਨਡ ਕਰ ਦਿੱਤਾ ਹੈਗਾ ਆ। ਤੇ ਜਿੰਨੇ ਵੀ ਸਾਡੇ ਸਟਿੰਗ ਆਪਰੇਸ਼ਨ ਹੋਣਗੇ, ਅਸੀਂ ਉਹ ਇਲੈਕਸ਼ਨ ਕਮਿਸ਼ਨ ਨੂੰ ਵੀ ਦੇਵਾਂਗੇ, ਸੋਸ਼ਲ ਮੀਡੀਆ ਤੇ ਵੀ ਸਾਰੇ ਵਾਇਰਲ ਕਰਾਂਗੇ ਤਾਂ ਕਿ ਇਹਨਾਂ ਨੂੰ ਐਕਸਪੋਜ਼ ਕੀਤਾ ਜਾਵੇ, ਤਾਂ ਕਿ ਅੱਗੇ ਤੋਂ ਨਸ਼ਾ ਨਾ ਵੰਡਣ ਤੇ ਸਾਡੇ ਜਿਹੜੀ ਪੰਜਾਬ ਦੀ ਜਵਾਨੀ ਆ, ਪੰਜਾਬ ਦੀਆਂ ਜਨਰੇਸ਼ਨਾਂ ਨੇ, ਉਹਨਾਂ ਨੂੰ ਨਸ਼ਟ ਹੋਣ ਤੋਂ ਬਚਾਇਆ ਜਾ ਸਕੇ। ਰਾਜਨੇਤਾਵਾਂ ਨੇ ਆਪਣੇ ਪੈਸਿਆਂ ਦੇ ਲਈ, ਆਪਣੀ ਐਸ਼ਪ੍ਰਸਤੀ ਲਈ ਤੇ ਆਪਣੀ ਕਮਾਈ ਦਾ ਸਾਧਨ ਬਣਾਉਣ ਲਈ ਨਸ਼ੇ ਨੂੰ ਵਰਤਿਆ ਪੰਜਾਬ ਦੇ ਵਿੱਚ। ਬੇਲਣ ਬ੍ਰਿਗੇਡ ਨੇ ਇਹ ਇੱਕ ਤਹੱਈਆ ਕੀਤਾ ਹੋਇਆ ਕਿ ਜਦ ਤੱਕ ਪੰਜਾਬ 'ਚੋਂ ਨਸ਼ਾ ਖਤਮ ਨਹੀਂ ਹੁੰਦਾ, ਬੇਲਣ ਬ੍ਰਿਗੇਡ ਇਸੇ ਤਰ੍ਹਾਂ ਨਾਲ ਕਮਰ ਕੱਸ ਕੇ ਇਹਨਾਂ ਦੇ ਨੂੰ ਜਵਾਬ ਦਿੰਦੀ ਰਹੇਗੀ ਤੇ ਇਹਨਾਂ ਲਈ ਲੜਦੀ ਰਹੂਗੀ। ਅਸੀਂ ਬਹੁਤ ਜਲਦ ਹੀ ਸਾਰੀਆਂ ਪਾਰਟੀਆਂ ਦੇ ਉੱਤੇ ਇੱਕ ਲੀਗਲ ਐਕਸ਼ਨ ਵੀ ਲੈਣ ਜਾ ਰਹੇ ਹਾਂ। ਇਲੈਕਸ਼ਨਾਂ ਜਿੱਦਾਂ ਹੀ ਖਤਮ ਹੋਣਗੀਆਂ, ਅਸੀਂ ਇਹਨਾਂ ਨੂੰ ਸਾਰਿਆਂ ਨੂੰ ਕੋਰਟ ਦੇ ਵਿੱਚ ਘੜੀਸਣਾ ਵੀ ਕਿੱਥੇ ਲਿਖਿਆ ਹੋਇਆ ਸ਼ਰਾਬ ਵੇਚ ਕੇ ਤੇ ਨਸ਼ੇ ਵੇਚ ਕੇ ਪੈਸੇ ਕਮਾਉਣ ਵਾਸਤੇ, ਜਦ ਕਿ ਸਾਡੇ ਸੰਵਿਧਾਨ ਦੇ ਵਿੱਚ ਇਹਦੇ ਤੇ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਲਿਖਿਆ ਕਿ ਕੋਈ ਵੀ ਸਰਕਾਰ ਨਸ਼ਾ ਵੇਚ ਕੇ ਪੈਸਾ ਨਹੀਂ ਕਮਾ ਸਕਦੀ। ਅਸੀਂ ਇਹਨਾਂ ਦੇ ਉੱਤੇ ਇੱਕ ਪਟੀਸ਼ਨ ਪਾਉਣ ਜਾ ਰਹੇ ਹਾਂ ਹਾਈ ਕੋਰਟ ਦੇ ਵਿੱਚ, ਤੇ ਉਹਦੇ ਵਿੱਚ ਅਸੀਂ ਸਾਰੀਆਂ ਪੋਲੀਟੀਕਲ ਪਾਰਟੀਆਂ ਜਿੱਤੀਆਂ ਤੇ ਹਾਰੀਆਂ ਹੋਈਆਂ ਨੂੰ ਸਾਰੀਆਂ ਨੂੰ ਖਿੱਚਾਂਗੇ।
ਹੁਣ ਦੇਖਣਾ ਇਹ ਹੈ ਕਿ ਇਸ ਵਾਰ ਦੀਆਂ ਚੋਣਾਂ ਪੰਜਾਬ ਦੇ ਲੋਕਾਂ ਨੂੰ ਨਸ਼ਿਆਂ ਅਤੇ ਨਸ਼ਿਆਂ ਦੇ ਸੌਦਾਗਰਾਂ ਵੱਲੋਂ ਫੈਲਾਏ ਜਾਲ ਤੋਂ ਆਜ਼ਾਦੀ ਦਿਵਾਉਣ ਵਿੱਚ ਕਿੰਨੀਆਂ ਕੁ ਸਫਲ ਹੁੰਦੀਆਂ ਹਨ। ਲੁਧਿਆਣਾ ਤੋਂ ਪੰਜਾਬ ਸਕਰੀਨ ਲਈ ਪ੍ਰਦੀਪ ਸ਼ਰਮਾ।